ਕਿ ਏਅਰ ਕੈਨੇਡਾ ਨੇ ਲੋਕਲ ਫਲਾਈਟਾਂ ਤੇ ਜਿਹੜੇ ਯਾਤਰੀਆਂ ਦੇ ਵਾਧੂ ਬੈਗ ਆ, ਉਹਨਾਂ ਦੇ ਉੱਪਰ ਰੋਕ ਲਗਾਈ ਹੈ ਜਾਂ ਫਿਰ ਇਹ ਨਿਸ਼ਚਿਤ ਕੀਤਾ ਗਿਆ ਕਿ ਜੇ ਵਾਧੂ ਬੈਗ ਲੈ ਕੇ ਜਾਣੇ ਆ ਤੇ ਫਿਰ ਜਿਹੜੇ ਪੈਸੇ ਵੀ ਉਹ ਵਾਧੂ ਹੀ ਦੇਣੇ ਪੈਣਗੇ? ਤੇ ਇਸ ਪੂਰੇ ਮਸਲੇ ਬਾਰੇ ਜਿਹੜੀ ਪੂਰੀ ਜਾਣਕਾਰੀ ਹੈ, ਉਹ ਮੈਂ ਤੁਹਾਡੇ ਕੋਲੋਂ ਚਾਹਾਂਗੀ ਜੀ।
ਏਅਰ ਕੈਨੇਡਾ ਦੂਜੀ ਫਲਾਈਟ ਬਣ ਗਈ ਹੈ ਜੀ, ਜਿਹੜੀ ਸਸਤੀਆਂ ਟਿਕਟਾਂ ਜਿਹੜੀਆਂ ਵੇਚਦੀ ਆ, ਆਪਾਂ ਬੇਸਿਕ ਫੇਅਰ ਦੇ ਉੱਪਰ ਟਿਕਟਾਂ ਵੇਚਦੇ ਆ, ਉਹਦੇ ਉੱਪਰ ਕੈਰੀ ਔਨ ਬੈਗ ਜਿਹੜਾ ਵਾ ਉਹ ਅਲਾਊਡ ਨਹੀਂ ਹੋਊਗਾ ਜੀ। ਕੈਰੀ ਔਨ ਬੈਗ ਕੀ ਆ? ਭਾਵ ਕਿ ਸਿਰਫ ਸਿਰਫ ਇੱਕ ਪਰਸਨਲ ਬੈਗ ਜਿਹੜਾ ਉਹ ਅਲਾਉ ਕਰਨਗੇ, ਜਿਹਦੇ ਵਿੱਚ ਸਿਰਫ ਇੱਕ ਪਰਸ ਹੋਊਗਾ ਜਾਂ ਆਪਾਂ ਕਹਿ ਸਕਦੇ ਕੰਪਿਊਟਰ, ਲੈਪਟਾਪ ਵਗੈਰਾ, ਜਿਹੜਾ ਕਿ ਫਰੰਟ ਸੀਟ ਦੇ ਥੱਲੇ ਰੱਖਿਆ ਜਾ ਸਕਦਾ। ਇਹ ਲੋਕਲ ਫਲਾਈਟਾਂ ਦੀ ਗੱਲ ਆ। ਨਾਰਥ ਜਿਹੜੀ ਅਮਰੀਕਾ 'ਚ ਫਲਾਈਟਾਂ ਉੱਡਦੀਆਂ ਹੈਗੀਆਂ ਏਅਰ ਕੈਨੇਡਾ ਦੀਆਂ, ਜਿਹੜੀਆਂ ਬੇਸਿਕ ਫੇਅਰ ਤੇ ਹੁੰਦੀਆਂ, ਭਾਵ ਕਿ ਬਹੁਤ ਸਸਤੀਆਂ ਲੱਗੀਆਂ ਹੁੰਦੀਆਂ ਤੇ ਪਲੱਸ ਸਨ ਲਾਈਟਾਂ ਦੇ ਵਿੱਚ। ਸਨ ਲਾਈਟ ਤੋਂ ਭਾਵ ਇਹ ਹੁੰਦਾ ਕਿ ਸਵੇਰੇ ਫਲਾਈਟ ਸ਼ੁਰੂ ਹੋਈ ਤੇ ਦੁਪਹਿਰੇ ਖਤਮ ਹੋ ਗਈ, ਸਨ ਲਾਈਟ ਦੇ ਵਿੱਚ ਵਿੱਚ ਹੀ ਉਹ ਖਤਮ ਹੋ ਗਿਆ ਸਫ਼ਰ ਬੰਦੇ ਦਾ, ਠੀਕ ਹੈ ਜੀ, 2 ਘੰਟੇ ਦਾ, 3 ਘੰਟੇ ਦਾ। ਉਹਨਾਂ ਹਾਲਤਾਂ ਜਿਹੜਾ ਕੈਰੀ ਔਨ ਬੈਗੇਜ ਆ, ਉਹਦਾ ਜਿਹੜਾ ਆ ਉਹਨੂੰ ਉਹਦੀ ਸਹੂਲਤ ਜਿਹੜੀ ਪੈਸੇਂਜਰ ਨੂੰ ਨਹੀਂ ਦਿੱਤੀ ਜਾਊਗੀ। ਆਪਾਂ ਇਹ ਕਹਿ ਸਕਦੇ ਜਨਵਰੀ 3 2025 ਤੋਂ ਜਿਹੜਾ ਫੈਸਲਾ ਇਹ ਲਾਗੂ ਕਰ ਦਿੱਤਾ ਗਿਆ ਜੀ। ਕੇਵਲ ਪਰਸਨਲ ਬੈਗ ਜਿਹੜਾ ਉਹੀ ਜਿਹੜਾ ਕਸਟਮਰ ਲੈ ਕੇ ਜਾ ਸਕਦੇ ਆ। ਕੁਝ ਖਾਸ ਹਾਲਤਾਂ ਦੇ ਵਿੱਚ ਜੇ ਉਹ ਲੈ ਕੇ ਜਾ ਸਕਦੇ ਆ, ਪਰ ਇੱਕ ਆਪਾਂ ਦੱਸ ਦਿੰਦੇ ਹਾਂ ਕਿ ਜੇ ਉਹ ਲੈ ਕੇ ਜਾਂਦੇ ਆ ਪਰਸਨਲ ਬੈਗ ਤੋਂ ਇਲਾਵਾ ਕੈਰੀ ਔਨ ਬੈਗ ਤੋਂ, ਕੈਰੀ ਔਨ ਬੈਗ ਉਹਨੂੰ ਕਿਹਾ ਜਾਂਦਾ ਜਿਹੜਾ ਆਪਾਂ ਹੈਂਡ ਬੈਗ ਵਾਂਗ ਉੱਪਰ ਆਪਣੇ ਸੀਟਾਂ ਉੱਪਰ ਕੈਬਨ ਬਣੇ ਹੁੰਦੇ ਆ, ਉੱਥੇ ਰੱਖਦੇ ਹੈਗੇ ਆ ਪਰਵਿੰਦਰ ਜੀ। ਉਹ ਬੈਗ ਦੇ ਉੱਪਰ ਹੁਣ ਜਿਹੜਾ ਐਡੀਸ਼ਨਲ ਕਾਸਟ ਹੋਊਗੀ ਉਹਨਾਂ ਟਿਕਟਾਂ ਦੇ, ਜਿਹੜੀਆਂ ਟਿਕਟਾਂ ਬਿਲਕੁਲ ਬੇਸਿਕ ਫੇਅਰ ਤੇ ਜਿਹੜੀਆਂ ਵੇਚਦੀ ਹੈਗੀ ਆ ਏਅਰ ਕੈਨੇਡਾ, ਤਾਂ ਜਾਂ ਜਿਹੜੀਆਂ ਸਨਲਾਈਟ ਜਿਹੜਾ ਸਫ਼ਰ ਹੁੰਦਾ, ਭਾਵ ਕਿ 3 ਤੋਂ 4 ਘੰਟੇ ਦਾ ਸਫ਼ਰ ਹੈ, ਜੇ ਫਿਰ ਵੀ ਜਿਹੜਾ ਪੈਸੇਂਜਰ ਹੈ ਉਹਦੀ ਲੋੜ ਹੈਗੀ ਆ, ਉਹ ਬੈਗ ਕੈਰੀ ਔਨ ਬੈਗ ਖੜਨਾ ਚਾਹੁੰਦਾ, ਤਾਂ ਉਹਨੂੰ ਪ੍ਰਤੀ ਬੈਗ ਜਿਹੜਾ ਪਹਿਲੇ ਪਹਿਲੇ ਬੈਗ ਦੇ ਉੱਪਰ $35 ਤੇ ਜਿਹੜਾ ਸੈਕੰਡ ਬੈਗ ਉਹਦੇ ਉੱਪਰ $50 ਜਿਹੜੇ ਐਡੀਸ਼ਨਲ ਜਿਹੜੇ ਦੇਣੇ ਪੈਣਗੇ। ਉਹ ਵੀ ਉਦੋਂ ਜਦੋਂ ਸਿਕਿਉਰਿਟੀ ਚੈੱਕ ਤੋਂ ਪਹਿਲਾਂ ਪਹਿਲਾਂ ਜਦੋਂ ਵੇਟੇਜ ਹੁੰਦੀ ਆ ਤਾਂ ਉਸ ਟਾਈਮ ਦੇ ਉੱਪਰ ਉਹਦੀ ਚੈੱਕ ਇਨ ਕਰਾ ਸਕਦਾ ਜੀ। ਜੇ ਉਹ ਸਿਕਿਉਰਿਟੀ ਚੈੱਕ ਤੋਂ ਬਾਅਦ ਗੇਟ ਤੇ ਚਲਾ ਜਾਂਦਾ ਹੈਗਾ ਜਿੱਥੇ ਕਿ ਅਰਾਈਵਲ ਹੁੰਦਾ, ਤਾਂ ਉੱਥੇ ਉਹਦੇ ਕੋਲੋਂ $65 ਜਿਹੜੇ ਆ ਐਡੀਸ਼ਨਲ ਚਾਰਜ ਕੀਤੇ ਜਾਣਗੇ। ਐਲੀਵੇਟਡ ਫੀਸ ਆਪਾਂ ਕਹਿ ਸਕਦੇ ਹਾਂ, ਉਹ ਵੀ ਚਾਰਜ ਕੀਤੀ ਜਾਊਗੀ। ਸੋ ਆਪਾਂ ਜਿੰਨੇ ਆਪਣੇ ਸਰੋਤੇ ਸੁਣਦੇ ਆ, ਉਹ ਜ਼ਰੂਰ ਧਿਆਨ ਰੱਖਣ ਕਿ ਨਾਰਥ ਅਮਰੀਕਾ ਦੇ ਵਿੱਚ ਜਿਹੜੀਆਂ ਜਿਹੜੀਆਂ ਏਅਰ ਕੈਨੇਡਾ ਦੀਆਂ ਫਲਾਈਟਾਂ ਹੈਗੀਆਂ ਲੋਕਲ, ਉਹਦੇ ਵਿੱਚ ਜਿਹੜਾ ਹੁਣ ਹੈਂਡ ਬੈਗ ਆਪਾਂ ਕਹਿ ਸਕਦੇ ਹਾਂ ਜਾਂ ਕੈਰੀ ਔਨ ਬੈਗ ਕਹਿ ਸਕਦੇ ਹਾਂ, ਉਹ ਅਲਾਊਡ ਨਹੀਂ ਹੈਗਾ। ਕੇਵਲ ਪਰਸ, ਕੰਪਿਊਟਰ ਵਗੈਰਾ ਤਾਂ ਛੋਟਾ ਜਿਹਾ ਜਿਹੜਾ ਤੁਹਾਡਾ ਬੈਗੇਜ ਹੋ ਗਿਆ, ਜਿਹੜਾ ਕਿ ਫਰੰਟ ਸੀਟ ਦੇ ਥੱਲੇ ਆ ਸਕਦਾ ਹੋਵੇ, ਉਹੀ ਅਲਾਊਡ ਹੈ ਜੀ।